ਫਾਂਸੀ ਦਿਓ। ਦੋਸ਼ੀਆਂ ਨੂੰ ਫਾਂਸੀ ਦਿਓ। ਦੋਸ਼ੀਆਂ ਨੂੰ ਫਾਂਸੀ ਦਿਓ। ਦੋਸ਼ੀਆਂ ਨੂੰ ਫਾਂਸੀ ਦਿਓ। ਬੇਟੀਆਂ ਨੂੰ ਸੁਰੱਖਿਅਤ ਕਰੋ। ਬੇਟੀਆਂ ਨੂੰ ਸੁਰੱਖਿਅਤ ਕਰੋ। ਬੇਟੀਆਂ ਨੂੰ ਸੁਰੱਖਿਅਤ ਕਰੋ। ਦੋਸ਼ੀਆਂ ਨੂੰ ਫਾਂਸੀ ਦਿਓ। ਦੋਸ਼ੀਆਂ ਨੂੰ ਫਾਂਸੀ ਦਿਓ। ਦੋਸ਼ੀਆਂ ਨੂੰ ਫਾਂਸੀ ਦਿਓ। ਦੋਸ਼ੀਆਂ ਨੂੰ ਫਾਂਸੀ ਦਿਓ।
ਦੁਖਦਾਇਕ, ਬਹੁਤ ਦੁਖਦਾਇਕ ਹੈ ਜੀ ਇਹ ਖਬਰ ਆ। ਸਾਡੀ ਸੁਸਾਇਟੀ ਲਈ ਬਹੁਤ ਸ਼ਰਮਨਾਕ ਗੱਲ ਹੈ ਜਿਹੜੀ ਡਾਕਟਰ ਮੋਮਿਤਾ ਦੇ ਨਾਲ ਇੰਨਾ ਗਲਤ ਕੰਮ ਹੋਇਆ। There should be an eye for an eye. ਉਹਦੇ ਦੇ ਜੋ ਹੋਇਆ, ਉਹਦੇ ਲਈ ਉਹਨੂੰ ਫਾਂਸੀ ਮਿਲਣੀ ਚਾਹੀਦੀ ਹੈ। ਸਿਸਟਮ ਨੂੰ ਇਹ ਗੁਜ਼ਾਰਿਸ਼ ਹੈ ਕਿ ਮਤਲਬ ਇਸ ਚੀਜ਼ ਤੋਂ ਬਚਣ ਲਈ ਕੋਈ ਸਖਤ ਕਾਨੂੰਨ ਬਣਨੇ ਚਾਹੀਦੇ।
ਇਸ ਲਈ ਮੈਂ ਪਹਿਲਾਂ ਵੀ ਉਸ ਤੇ ਸਪੀਚ ਦਿੱਤੀ ਕਿ ਮੈਨੂੰ ਲੱਗਦਾ ਕਿ ਆਪਾਂ ਨੂੰ ਜਾਗਰੂਕ ਹੋਣਾ ਚਾਹੀਦਾ। ਪਹਿਲਾਂ ਤਾਂ ਆਪਣੇ ਬੱਚਿਆਂ ਨੂੰ ਜਾਗਰੂਕ ਕਰਨਾ ਚਾਹੀਦਾ। ਮੈਨੂੰ ਮੇਰੇ ਬੇਟੇ ਨੂੰ ਨਾਲ ਲਿਆ ਕੇ ਮੈਂ ਉਹਨੂੰ ਇਹ ਚੀਜ਼ ਦਿਖਾਈ ਹੈ ਕਿ ਜੇ ਕੋਈ ਉਹ ਗਲਤੀ ਕਰਦਾ ਤੇ ਉਹਦੀ ਸਜ਼ਾ ਕੀ ਹੋਣੀ ਚਾਹੀਦੀ ਆ। ਤੇ ਸਾਨੂੰ ਆਪਣੇ ਬੱਚਿਆਂ ਤੋਂ ਪਹਿਲਾਂ, ਇੱਕ ਮਾਂ ਹੋਣ ਦੇ ਨਾਤੇ ਸਾਨੂੰ ਆਪਣੇ ਬੱਚੇ ਨੂੰ ਪਹਿਲਾਂ, ਬੇਟੇ ਨੂੰ ਸਿਖਾਉਣਾ ਚਾਹੀਦਾ ਕਿ ਬਾਹਰ ਨਿਕਲ ਕੇ ਔਰਤ ਜ਼ਾਤ ਦੀ ਇੱਜ਼ਤ ਕਰਨੀ ਸਿੱਖੋ, ਤੇ ਉਸ ਤੋਂ ਬਾਅਦ ਅਸੀਂ ਹੋਰ ਕਿਸੇ ਤੇ ਕੁਐਸਚਨ ਕਰ ਸਕਦੇ। ਸੈਕਿੰਡ ਪੁਆਇੰਟ ਇਹ ਆ ਕਿ ਬੇਟੀ ਨੂੰ ਸੈਲਫ ਪ੍ਰੋਟੈਕਸ਼ਨ ਸਿਖਾਓ ਕਿ ਬਾਹਰ ਨਿਕਲ ਕੇ ਉਹ ਆਪਣੇ ਆਪ ਨੂੰ ਖੁਦ ਸੰਭਾਲ ਸਕੇ, ਕਿਸੇ ਦੇ ਅਧੀਨ ਨਾ ਹੋਵੇ।
इस कैंडल मार्च का यही फ़ायदा होना चाहिए कि रूल्स इतने कुछ ज़्यादा स्ट्रिक्ट होने चाहिए ना कि कोई भी ऐसा कुछ करने से सोचे, 10 बार, 100 बार सोचे।
ਜੋ ਆਹ ਘਟਨਾ ਹੋਈ ਹੈ, ਇਹ ਤੇ ਬਹੁਤ ਦੁਖਦਾਈ ਹੈ ਔਰ ਖਾਸ ਕਰਕੇ ਚਿੰਤਾ ਦਾ ਵਿਸ਼ਾ ਹੈ ਉਹਨਾਂ ਪੇਰੈਂਟਸ ਵਾਸਤੇ ਜਿਨ੍ਹਾਂ ਦੀਆਂ ਧੀਆਂ ਹੈ, ਭੈਣਾਂ ਹੈ। ਔਰ ਇਹੀ ਦੇਖਦੇ ਹੋਏ, ਸਰਕਾਰ ਦੀਆਂ ਨਾਕਾਮੀਆਂ ਨੂੰ ਦੇਖਦੇ ਹੋਏ, ਪੇਰੈਂਟਸ ਆਪਣੇ ਬੱਚਿਆਂ ਨੂੰ ਸੇਫ ਜਗ੍ਹਾ ਤੇ, ਜਿਸ ਤਰ੍ਹਾਂ ਅਬਰੋਡ ਹਰ ਕੋਈ ਭੇਜਣ ਦੀ ਕੋਸ਼ਿਸ਼ ਕਰ ਰਿਹਾ ਤਾਂ ਕਿ ਸੇਫ ਉਹਨਾਂ ਨੂੰ ਰੱਖ ਸਕਣ। ਦੇਖੋ, ਕੋਈ ਟਾਈਮ ਹੁੰਦਾ, ਆਪਾਂ ਅੱਜ ਕੈਂਡਲ ਮਾਰਚ ਕੱਢਿਆ ਵਾ, ਬਹੁਤ ਅੱਛੀ ਗੱਲ ਹੈ, ਵਧੀਆ ਹੈ। ਔਰ ਮੈਂ ਚਾਹੁੰਦਾ ਵੀ ਇਦਾਂ ਨਾ ਹੋਵੇ ਵੀ ਇਹ ਫੋਟੋ ਸੈਸ਼ਨ ਤੱਕ ਹੀ ਰਹਿ ਜਾਵੇ। ਜੇ ਜ਼ਰੂਰਤ ਪਵੇ ਇਸ ਤੋਂ ਅੱਗੇ ਵੀ ਜਾਣ ਦੀ, ਤੇ ਸਾਨੂੰ ਸਾਰਿਆਂ ਨੂੰ ਚਾਹੀਦਾ ਵਾ ਅਸੀਂ ਇਕਜੁੱਟ ਹੋ ਕੇ ਅੱਗੇ ਵੀ ਵਧੀਏ, ਇਕੱਲੇ ਕੈਂਡਲ ਤੱਕ ਨਾ ਰਹੀਏ। ਇੱਕ ਟਾਈਮ।